ਐਮਪੀ ਬੰਤੂ ਬਾਦ ਸੁਖਜਿੰਦਰ ਸਿੰਘ ਰੰਧਾਵਾ ਨੇ ਵੱਖ-ਵੱਖ ਪਿੰਡਾਂ 'ਚ ਕੀਤੀ ਧੰਨਵਾਦੀ ਦੌਰੇ ਗੁਰਦਾਸਪੁਰ ਲੋਕ ਸਭਾ ਚੋਣ ਚੇਤਨ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ ਨੇ ਹਲਕਾ ਟੀਰਾ ਪਪਾ ਨਾਨਕ ਦੇ ਵੱਖ-ਵੱਖ ਪਿੰਡਾਂ 'ਚ ਪਹੁੰਚ ਕੇ ਵੋਟਰਾਂ ਅਤੇ ਸਪੋਰਟਰਾਂ ਦਾ ਧੰਨਵਾਦ ਕੀਤਾ ਵੱਖ-ਵੱਖ ਪਿੰਡਾਂ 'ਚ ਸੁਖਜਿੰਦਰ ਸਿੰਘ ਰੰਧਾਵਾ ਨੇ ਸਪੋਤਨ ਕਰਦੇ ਆ ਸਮੂਹ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਦੇ ਕਿਉਂਕਿ ਉਸ ਸ਼ਤਾ ਉਹਨਾਂ ਵੱਲੋਂ ਦਿੱਤੇ ਕੇ ਮਾਣ ਲਈ ਉਹਨਾਂ ਦੇ ਰਿਣੀ ਰਹਿਣਗੇ ਸੁਖਜਿੰਦਰ ਸਿੰਘ ਰੰਧਾਵਾ ਨੇ ਕਿ ਕਿਹਾ ਕਿ ਆਮ ਆਦਮੀ ਪਾਰਟੀ ਜੋਲੇ ਪੰਜ ਚੀਨੂ ਲੋਕ ਸਮਝ ਚੁੱਕੇ ਹਨ ਜਿਸ ਕਰਕੇ ਹੁਣ ਚਾਰੂਤਾ ਖਲਾਰਾ ਪੈ ਚੁੱਕਾ ਹੈ ਰੰਧਾਵਾ ਨੇ ਵੋਟਰਾਂ ਨੂੰ ਸੰਬੋਧਨ ਕਰਦੇ ਹੋਏ ਕਿ ਆ ਕੀ ਉਹ ਅਗਲੀਆਂ ਆਉਣ ਵਾਲੀਆਂ ਪੰਜ ਚਿੰਨੀ ਚੋਨਾ ਉਦਸ਼ਾਨ ਨਾਲ ਚਿਤਨਗੇ ਉਹ ਆਪਣੀ ਜੰਗ ਨੂੰ ਇਸੇ ਤਰ੍ਹਾਂ ਜਾਰੀ ਰੱਖਣਗੇ ਉਹਨਾਂ ਨੇ ਦਸ਼ਾ ਕੇ ਫਰੀ ਜੋ ਕੰਕ ਮਿਲਦੀ ਹੈ ਉਸ ਵਿੱਚ ਵੱਡਾ ਕਪਲਾ ਕੀਤਾ ਜਾਂਦਾ ਹੈ ਜਿਸ ਤੇ ਰੰਧਾਵਾ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਕਿਸੇ ਵੀ ਕਪਲਾ ਕਰਨ ਵਾਲੇ ਟਿਕੂ ਹੋਲਡਰ ਜਾਂ ਫੂਡ ਸਪਲਾਈ ਇਨਸਪੈਕਟਰ ਨੂੰ ਬਖਸ਼ਾ ਨਹੀਂ ਜਾਵੇਗਾ ਇਸ ਆਵਾਜ਼ ਨੂੰ ਲੋਕ ਸਭਾ ਵਿੱਚ ਉਠਾਇਆ ਜਾਵੇਗਾ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਲੋਕ ਸਭਾ ਸੰਸਦ ਮੈਂਬਰ ਕੰਗਣਾ ਰੌਣੋਤ ਅਤੇ ਪੰਜਾਬ ਦੇ ਮੁੱਖ ਮੰਤਰੀ ਤੇ ਵੀ ਦਿੱਖੇ ਨਿਸ਼ਾਨੇ ਸਾਦੇ ਨਹੀਂ ਵੇਖੋ ਮੇਰਾ ਇਹ ਆਪਣਾ ਪਿੰਡ ਆ ਔਰ ਇਸ ਪਿੰਡ ਨੇ ਹਮੇਸ਼ਾ ਕਾਂਗਰਸ ਚੁਕਾਈ ਆ ਔਰ ਇਸ ਵਾਰ ਵੀ ਕਾਂਗਰਸ ਚਿੱਪਕੇ ਨਿਕਲੀਆ ਜਿਹੜੇ ਦੱਪਕੇ ਮਾਰਦੇ ਸੀ ਲੋਕਾਂ ਨੇ ਉਹਦਾ ਮੂੰਹ ਤੋੜਵਾ ਜਵਾਬ ਦਿੱਤਾ ਵੋਟਾਂ ਪਿਆਰ ਨਾਲ ਲਈਆਂ ਜਾਂਦੀਆਂ ਨੇ ਹੰਕਾਰ ਨਾਲ ਨਹੀਂ ਲਈਆਂ ਜਾਂਦੀਆਂ ਆਪਾਂ ਪਿਆਰ ਕੀਤਾ ਲੋਕਾਂ ਨੇ ਕੰਮ ਕੀਤਾ ਲੋਕਾਂ ਨੇ ਸਹਿਯੋਗ ਕੀਤਾ ਔਰ ਇਸੇ ਤਰ੍ਹਾਂ ਇਹਨਾਂ ਦਾ ਸਪੋਰਟ ਮਿਲਣਾ ਨੇ ਜਾਰੀ ਰਹਿਣਾ ਔਰ ਜਿਹੜੇ ਅਬੂਰੇ ਕੰਪੇਨ ਨਹੀਂ ਜਿਹੜੇ ਨੇ ਦੱਸੇ ਨੇ ਨਿਰਾਸ਼ਣ ਦਾ ਇਥੇ ਬਹੁਤ ਵੱਡਾ ਕਪੜਾ ਜਿਹੜੇ ਲੋਕੀ ਖੁੱਲ ਕੇ ਬੋਲੇ ਨੇ ਇਹਦੇ ਬਾਰੇ ਅੱਜ ਹੀ ਲਿਖ ਕੇ ਭੇਜਿਆ ਜਾਏਗਾ ਔਰ ਇਹਦੀ ਪ੍ਰੋਪਰ ਇਨਕਵਰੀ ਕੀਤੀ ਜਾਏਗੀ ਤੇ ਜਿਹੜੇ ਭਰਾਵਾ ਅੱਜ ਬੋਲਿਆ ਉਹਨਾਂ ਦੇ ਬਿਆਨ ਵੀ ਲਏ ਜਾਣਗੇ ਕਿ ਕਿੰਨੂ ਕਿੰਨੂ ਕੜ ਕੇ ਕੱਟ ਮਿਲ ਗਿਆ ਤੇ ਇਥੋਂ ਦੇ ਡਿਪੂ ਹੋਲਡਰ ਤੇ ਜਾਂ ਜਿਹੜਾ ਵੀ ਕੋਈ ਅਜੰਸਪੈਕਟਰ ਉਹਦੇ ਤੇ ਕਾਰਵਾਈ ਵੀ ਕਰਵਾਈ ਜਾਏ ਆਮਾਦੀ ਪਾਰਟੀ ਦੇ ਆਪਣੇ ਲੀਡਰਾਂ ਵੱਲੋਂ ਆਪਣੀ ਪਾਰਟੀ ਖਰਾਬ ਹੋ ਰਹੀ ਆ ਜੀ ਇਹ ਕੋਈ ਝਾੜੂ ਤੁਸੀਂ ਝਾੜੂ ਤੁਸੀਂ ਦੇਖਿਆ ਨਹੀਂ ਕਿ ਗੁਰਦਾਸਪੁਰ ਵਿੱਚ ਜਦੋਂ ਆਪਾਂ ਜਿੱਤ ਕੇ ਨਿਕਲੇ ਆ ਤੇ ਲੋਕਾਂ ਨੇ ਝਾੜੂ ਖਿਲਾਰ ਦਿੱਤਾ ਇਹ ਝਾੜੂ ਖਿਲਰ ਗਿਆ ਇਹਨਾਂ ਦੇ ਵਿੱਚ ਏਡੀ ਵੱਡੀ ਬਗਾਵਤ ਹੋਏਗੀ ਇਹ ਤੇ ਚਰਪਤ ਨਹੀਂ ਲੈਂਦੀ ਸਾਰੀ ਖੇੜ ਆ ਉਹਦੇ ਬਾਅਦ ਵੀ ਕਿਹ ਪਰਦਾ ਕੀ ਹੈ ਪੰਜਾਬ ਚ ਕੱਲ ਸਰਕਾਰ ਬਣੀ ਨਵੀਂ ਉਹਦੇ ਵਿੱਚ ਹਾਰੇ ਹੋਏ ਨਵੀਂ ਜਿਹੜਾ ਮੰਤਰੀ ਪਾ ਦਿੱਤੇ ਉਹ ਕਿਹਨੂੰ ਦਾ ਉਹਨਾਂ ਦਾ ਕੋਰਨਰ ਬਿਆਰ ਹੈਗਾ ਆਪਾਂ ਨੂੰ ਉਹਦੇ ਚ ਕੀ ਆ ਔਰ ਜਿਹੜੀ ਇੱਕ ਗੱਲ ਜ਼ੋਰ ਆ ਅਫਸੋਸ ਇਸ ਗੱਲ ਦਾ ਕਿ ਜਿਹੜੇ ਇੰਨੀ ਦੇਰ ਬੀਜੇਪੀ ਦੇ ਇੱਥੇ ਲੀਡਰ ਰਹੇ ਜਿਨ੍ਹਾਂ ਨੇ ਆਰਐਸਐਸ ਕਰਕੇ ਬੀਜੇਪੀ ਖੜੀ ਕੀਤੀ ਉਹਨਾਂ ਟੋਟਲ ਸਾਰੇ ਇਗਨੋਰ ਕਰ ਦਿੱਤਾ ਤੇ ਸਭ ਤੋਂ ਮਾੜੀ ਜਿਹੜੀ ਹੋਈ ਉਹ ਜਿਹੜਾ ਤੁਨ ਬੀਜੇਪੀ ਦਾ ਪ੍ਰਧਾਨ ਸੀ ਉਹਦੇ ਨਾਲ ਤੋਂ ਚੋਥੇਰ ਵੀ ਹੋਈ ਉਹ ਉਹਦੀ ਬੇਇੱਜ਼ਤੀ ਹੋਈ ਉਹ ਆਪਣੇ ਇਸ ਚਿੱਤਰ ਨੂੰ ਸੇਵਾ ਦੇਦਾ ਇੱਕ ਮਹੀਨਾ ਜਿਹੜਾ ਪਹਿਲਾਂ ਕਾਂਗਰਸ ਛੱਡ ਕੇ ਦੇ ਉੱਥੇ ਜਾਂਦਾ ਉਹਨੂੰ ਮੰਤਰੀ ਬਣਾਇਆ ਜਾਂਦਾ ਜਿਹੜਾ 6 ਮਹੀਨਿਆਂ ਤੋਂ ਸਾਲ ਤੋਂ ਤੇ ਚੀਕਾ ਮਾਰਦਾ ਫਿਰਦਾ ਉਹਨੂੰ ਇੱਥੇ ਮੰਤਰੀ ਬਣਾਇਆ ਜਾਂਦਾ ਉਹਨੂੰ ਅਸਤੀਫਾ ਦੇ ਦੇਣਾ ਠੀਕ ਇੱਕ ਸੀਐਸਐਫ ਦੀ ਜਿਹੜੀ ਮਹਿਲਾ ਜਵਾਨ ਨੂੰ ਸਸਪੈਂਡ ਕੀਤਾ ਗਿਆ ਦੇਖੋ ਉਹਦੇ ਵਿੱਚ ਇੱਕ ਮਿੰਟ ਖੜਾਣੇ ਚਾਹੁੰਦਾ ਕਿ ਜੋ ਟਾਂਗਣਾ ਰੌਨਤ ਨੇ ਜੋ ਪਹਿਲਾਂ ਬੋਲਦੀ ਰਹੀ ਜੋ ਮਹਾਤਮਾ ਗਾਂਧੀ ਬਾਰੇ ਬੋਲੀ ਜੋ ਸਾਰੇ ਪੰਜਾਬ ਦੇ ਲੋਕਾਂ ਲਈ ਇਹ ਕੀ ਖਾਲਸਾਨੀ ਅਤਵਾਦੀ ਨੇ ਤੇ ਇਹ ਖੰਗਣਾ ਰਣੋਂ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕੇਸ ਰਜਿਸਟਰ ਕਰਨਾ ਚਾਹੀਦਾ ਕਿ ਇਹਨੇ ਤੋਹਫੀਨ ਕੀਤੀ ਆ ਪੰਜਾਬੀਆਂ ਦੀ ਔਰ ਜਿਹੜੀ ਹਮੇਸ਼ਾ ਜਿਹੜੀ ਪੰਜਾਬੀ ਨੇ ਸਿੱਖ ਨੇ 크ਿਸਚਨ ਨੇ ਹਿੰਦੂ ਨੇ ਜੋ ਵੀ ਨੇ ਇਹ ਬੜੇ ਇੱਕ ਸੈਕੂਲਰ ਕੌਮ ਹੈ ਜਿਹੜੀ ਕਦੇ ਵੀ ਇਨਾ ਚੀਜ਼ਾਂ ਤੇ ਵਿਸ਼ਵਾਸ ਨਹੀਂ ਦਿੰਦੇ ਤੇ ਮੇਰੇ ਖਿਆਲ ਚ ਕੰਗਣਾ ਰਣੋਂ ਦਾ ਦਿਮਾਗੀ ਤਵਾਜਨ ਜਿਹੜਾ ਉਹ ਹਿਲ ਗਿਆ ਤੇ ਗਵਰਨਮੈਂਟ ਆਫ ਇੰਡੀਆ ਨੂੰ ਉਹਦਾ ਜਲਦੀ ਇਲਾਜ ਜਿਹੜਾ ਉਹਨੂੰ ਕਰਉਣਾ ਚਾਹੀਦਾ ਹੈ। ਅੰਦਵ ਸਾਹਿਬ ਤੁਸੀਂ ਐਮਪੀ ਜੀ ਤੇ ਜਿਹੜੇ ਇਸ ਵੇਲੇ ਬੇਰੁਜ਼ਗਾਰੀਆਂ ਇਹ ਤੇ ਜਾ ਕੇ ਉਹਨਾਂ ਨਾਲ ਗੱਲ ਕਰਾਂਗੇ। ਪ੍ਰਧਾਨ ਮੰਤਰੀ ਨੇ ਕਿਹਾ ਸੀ ਤੇ 2 ਕਰੋੜ ਨੌਕਰੀ ਦਵਾਂਗੇ ਉਹਦੇ ਤੋਂ ਮੁੱਕਰ ਗਿਆ। ਉਹਦੇ ਜਾ ਕੇ ਕਹਾਂਗੇ ਕਿ ਜੋ ਵਾਅਦੇ ਕੀਤੇ ਨੇ 20 ਕਰੋੜ ਨੌਕਰੀ ਇਹ ਜਲਦੀ ਦਿੱਤੀ ਜਾਵੇ।